ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਮਰਦ, ਕੋਈ ਬੰਦਾ ਕਿੰਨਾ ਮਹਾਨ ਹੈ, ਇਹ ਉਹਦੀਆਂ ਨੀਤੀਆਂ ਤੈਅ ਕਰਦੀਆਂ ਨੇ। ਜਦੋਂ ਕਿਸੇ ਦੀਆਂ ਨੀਤੀਆਂ ਨੂੰ ਨੇੜੇ ਹੋ ਕੇ ਵੇਖੋਗੇ, ਚਾਹੇ ਉਹ ਕੌਮ ਹੋਵੇ, ਦੇਸ਼ ਹੋਵੇ, ਘਰ ਹੋਵੇ, ਬੰਦਾ ਹੋਵੇ, ਕੰਪਨੀ ਹੋਵੇ, ਫੈਕਟਰੀ ਹੋਵੇ, ਕੁਛ ਵੀ ਹੋਵੇ, ਜਦੋਂ ਕਿਸੇ ਨੂੰ ਨੇੜੇ ਹੋ ਕੇ ਵੇਖੋਗੇ, ਉਹਦੀਆਂ ਨੀਤੀਆਂ ਚੰਗੀਆਂ ਨੇ ਤੇ ਤੁਸੀਂ ਕਹੋਗੇ ਫਲਾਣਾ ਦੇਸ਼ ਚੰਗਾ, ਘਰ ਚੰਗਾ, ਬੰਦਾ ਚੰਗਾ, ਕੰਪਨੀ ਚੰਗੀ, ਆਫਿਸ ਚੰਗਾ, ਸਭ ਕੁਝ ਚੰਗਾ। ਅਗਰ ਉੱਥੋਂ ਦੀਆਂ ਨੀਤੀਆਂ ਸਹੀ ਨਹੀਂ ਹੈ ਤੇ ਤੁਹਾਡੀ ਜ਼ੁਬਾਨ ਚੋਂ ਇਹਦੇ ਉਲਟ ਲਫ਼ਜ਼ ਬਾਹਰ ਆਉਣਗੇ ਵੀ ਉਹ ਬੰਦਾ ਵੀ ਸਹੀ ਨਹੀਂ ਹੈ, ਘਰ ਵੀ ਸਹੀ ਨਹੀਂ ਹੈ, ਦੇਸ਼ ਵੀ ਸਹੀ ਨਹੀਂ ਹੈ, ਸਟੇਟ ਵੀ ਸਹੀ ਨਹੀਂ ਹੈ। ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਕੋਈ ਵੀ ਕੰਮ ਕਰਨਾ ਹੋਵੇ, ਉਹ ਕੰਮ ਛੋਟਾ ਹੋਵੇ ਜਾਂ ਕੰਮ ਵੱਡਾ ਹੋਵੇ, ਉਹ ਕੰਮ ਚਲਾਉਣ ਵਾਸਤੇ ਤੁਹਾਨੂੰ ਰਣਨੀਤੀ ਤਿਆਰ ਕਰਨੀ ਪੈਂਦੀ ਹੈ, ਵਿਉਂਤਬੰਦੀ ਤਿਆਰ ਕਰਨੀ ਪੈਂਦੀ ਹੈ, ਕੋਈ ਨਾ ਕੋਈ ਨੀਤੀ ਘੜਨੀ ਪੈਂਦੀ ਹੈ। ਬਿਨਾਂ ਨੀਤੀ ਦੇ ਤਿਆਰ ਕੀਤਿਆਂ ਤੁਸੀਂ ਆਪਣੇ ਕਦਮ ਵਧਾਓਗੇ ਤੇ ਤੁਹਾਡੇ ਕਦਮ ਹਨੇਰੇ ਦੇ ਅੰਦਰ ਟਿਕਣਗੇ, ਚਾਨਣੇ ਦੇ ਅੰਦਰ ਨਹੀਂ। ਉਹ ਤੁਹਾਡੇ ਕਦਮ ਖੱਡ ਦੇ ਅੰਦਰ ਹੋਣਗੇ, ਤੁਹਾਡੇ ਕਦਮ ਉਚਾਈ ਦੇ ਉੱਤੇ ਨਹੀਂ ਹੋਣਗੇ, ਕਿਉਂਕਿ ਨੀਤੀ ਨਹੀਂ ਹੈ ਮੈਂ ਅਗਲਾ ਪੈਰ ਰੱਖਣਾ ਕਿੱਥੇ ਹੈ ਤੇ ਕਿੱਥੇ ਨਹੀਂ ਰੱਖਣਾ। ਤੁਸੀਂ ਲਾਈਫ ਕਿਸ ਤਰ੍ਹਾਂ ਦੀ ਬਤੀਤ ਕਰਨੀ ਹੈ, ਲਾਈਫ ਕਿਸ ਤਰ੍ਹਾਂ ਦੀ ਗੁਜ਼ਾਰਨੀ ਹੈ, ਕਿਉਂਕਿ ਜ਼ਿੰਦਗੀ ਤੁਹਾਡੀ ਹੈ ਤੇ ਤੁਹਾਨੂੰ ਕੋਈ ਨਾ ਕੋਈ ਆਪਣੀ ਜ਼ਿੰਦਗੀ ਸਹੀ ਗੁਜ਼ਾਰਨ ਵਾਸਤੇ, ਸੁਖਾਲੀ ਗੁਜ਼ਾਰਨ ਵਾਸਤੇ ਨੀਤੀ ਤੇ ਤਿਆਰ ਕਰਨੀ ਪਏਗੀ ਨਾ। ਮੈਨੂੰ ਬਹੁਤ ਸਾਰੇ ਬੰਦੇ ਮਿਲਦੇ ਨੇ, ਸ਼ਖਸ ਮਿਲਦੇ ਨੇ, ਕਈਆਂ ਦੇ ਨਾਲ ਫੋਨ ਤੇ ਵੀ ਗੱਲਬਾਤ ਹੁੰਦੀ ਹੈ। ਉਹਨਾਂ ਦੇ ਕੋਲ ਹੌਕੇ ਬੜੇ ਹੁੰਦੇ ਨੇ, ਝੋਰੇ ਬੜੇ ਹੁੰਦੇ ਨੇ, ਕਲੇਸ਼ ਬੜਾ ਹੁੰਦਾ ਹੈ। ਤੇ ਜਦੋਂ ਦੂਜੇ ਪਾਸੇ ਪ੍ਰਸ਼ਨ ਕਰੀਏ, ਧਨ ਵੀ ਬੜਾ, ਗਿਆਨ ਵੀ ਬੜਾ, ਪਰਿਵਾਰ ਵੀ ਚੰਗਾ, ਕਾਰੋਬਾਰ ਵੀ ਚੰਗਾ, ਸਭ ਕੁਝ ਬਹੁਤ ਹੈ। ਪਰ ਜਦੋਂ ਹੌਕੇ ਕਲੇਸ਼ ਇਹਨਾਂ ਦੀ ਪੰਡ ਖੋਲ੍ਹ ਕੇ ਰੱਖਦੇ ਨੇ ਤੇ ਉਹ ਬੜੀ ਵੱਡੀ ਪੰਡ ਹੁੰਦੀ, ਛੋਟੀ ਨਹੀਂ ਹੁੰਦੀ। ਤੇ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਹੁੰਨਾ ਵੀ ਜ਼ਿੰਦਗੀ ਹੈ, ਪਰ ਜ਼ਿੰਦਗੀ ਨੀਤੀ ਵਿਹੂਣੀ ਚੱਲ ਰਹੀ ਹੈ। ਤੁਹਾਡੀ ਜ਼ਿੰਦਗੀ ਚੱਲ ਰਹੀ ਹੈ, ਪਰ ਕਿਸੇ ਵਿਉਂਤਬੰਦੀ, ਰਣਨੀਤੀ ਤੋਂ ਬਿਨਾਂ ਚੱਲ ਰਹੀ ਹੈ। ਉਹਦੀ ਮੈਂ ਇੱਕ ਐਗਜ਼ਾਮਪਲ ਦਿੰਦਾ ਹੁੰਨਾ ਵੀ ਵੇਖੋ, ਵਿਉਂਤਬੰਦੀ ਦੇ ਅੰਦਰ ਪਾਣੀ ਨੂੰ ਖੇਤਾਂ ਤੱਕ ਲਿਆਇਆ ਜਾਏ, ਨਹਿਰਾਂ ਆਉਂਦੀਆਂ ਨੇ, ਪਹਾੜਾਂ ਤੋਂ ਆਉਂਦੀਆਂ ਨੇ, ਡੈਮ ਤੋਂ ਆਉਂਦੀਆਂ ਨੇ। ਉਹ ਨਹਿਰਾਂ ਅਗਰ ਕਿਨਾਰਿਆਂ ਦੇ ਅੰਦਰ ਚੱਲਦੀਆਂ ਰਹਿਣ, ਦਰਿਆ ਕਿਨਾਰਿਆਂ ਦੇ ਅੰਦਰ ਚੱਲਦੇ ਰਹਿਣ, ਉਸ ਪਾਣੀ ਦੇ ਨਾਲ ਸਿੰਚਿਆ ਜਾ ਸਕਦਾ ਹੈ, ਸਵਾਰਿਆ ਜਾ ਸਕਦਾ ਹੈ ਤੇ ਬਹੁਤ ਕੁਝ ਲਾਭ ਪ੍ਰਾਪਤ ਕੀਤਾ ਜਾ ਸਕਦਾ ਹੈ। ਉਹੀ ਨਹਿਰ ਅਗਰ ਕਿਨਾਰਿਆਂ ਤੋਂ ਬਾਹਰ ਹੋ ਕੇ ਚੱਲਣਾ ਸ਼ੁਰੂ ਕਰ ਦੇ, ਬਰਸਾਤਾਂ ਦੇ ਦਿਨਾਂ ਦੇ ਵਿੱਚ ਅਕਸਰ ਹੜ੍ਹ ਹੁੰਦੇ ਹੀ ਨੇ, ਹਰ ਥਾਂ ਥਾਂ ਦੇ ਉੱਤੇ ਆ ਹੀ ਜਾਂਦੇ ਨੇ।
ਹੜ੍ਹ ਦੇ ਪਾਣੀ ਦੇ ਨਾਲ ਵੀ ਕਦੇ ਕਿਸੇ ਨੇ ਕੋਈ ਸਵਾਰਿਆ ਹੋਇਆ ਵੇਖਿਆ? ਹੜ੍ਹ ਦੇ ਪਾਣੀ ਦੇ ਨਾਲ ਵੀ ਕਦੀ ਕੁਛ ਵਾਧੇ ਵਾਲਾ ਕੰਮ ਵੇਖਿਆ? ਹੜ੍ਹ ਦੇ ਪਾਣੀ ਦੇ ਨਾਲ ਮਕਾਨਾਂ ਦਾ ਨੁਕਸਾਨ, ਦੁਕਾਨਾਂ ਦਾ ਨੁਕਸਾਨ, ਸ਼ਹਿਰਾਂ ਦਾ ਨੁਕਸਾਨ, ਪਿੰਡਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਨੁਕਸਾਨ ਹੀ ਨੁਕਸਾਨ ਮਿਲਦਾ ਹੈ। ਪਰ ਹੈ ਤੇ ਉਹ ਵੀ ਪਾਣੀ ਤੇ ਉਹ ਵੀ ਪਾਣੀ, ਪਰ ਇੱਕ ਨੂੰ ਕਹਿੰਦੇ ਆ ਹੜ੍ਹ ਦਾ ਪਾਣੀ, ਦੂਜੇ ਨੂੰ ਕਹਿੰਦੇ ਆ ਵਿਉਂਤਬੰਦੀ ਦਾ ਪਾਣੀ, ਨਹਿਰ ਦਾ ਪਾਣੀ। ਫਰਕ ਬਸ ਇੰਨਾ ਹੀ ਹੈ, ਤੁਹਾਡੀ ਜ਼ਿੰਦਗੀ ਨਹਿਰ ਦੇ ਪਾਣੀ ਵਾਂਗ ਚੱਲ ਰਹੀ ਹੈ ਜਾਂ ਹੜ੍ਹ ਦੇ ਪਾਣੀ ਵਾਂਗ ਚੱਲ ਰਹੀ ਹੈ। ਹੈ ਤੇ ਜ਼ਿੰਦਗੀ ਚੱਲ ਤੇ ਰਹੀ ਹੈ, ਇਹਨੇ ਚੱਲਦੀ ਵੀ ਰਹਿਣਾ, ਜਿਹੜੇ ਸਾਹ ਨੇ ਉਹ ਚੱਲਦੇ ਰਹਿਣਗੇ। ਪਰ ਵੇਖਣ ਵਾਲੀ ਇਹ ਗੱਲ ਹੈ ਵੀ ਤੁਸੀਂ ਹੜ੍ਹ ਦੇ ਪਾਣੀ ਦੀ ਤਰ੍ਹਾਂ ਚੱਲ ਰਹੇ ਹੋ ਜਾਂ ਨਹਿਰ ਦੇ ਪਾਣੀ ਦੀ ਤਰ੍ਹਾਂ ਕੁਝ ਨਾ ਕੁਝ ਉਸਾਰੀ ਵਿੱਚ ਚੱਲ ਰਹੇ ਹੋ, ਵਿਉਂਤਬੰਦੀ ਵਿੱਚ ਚੱਲ ਰਹੇ ਹੋ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ, ਅਗਰ ਕੋਈ ਵੀ ਮਹਾਨ ਬਣਦਾ ਹੈ, ਜਿਹਨੂੰ ਤੁਸੀਂ ਨਾਂ ਦੇ ਦਿੰਦੇ ਹੋ ਵੀ ਫਲਾਣਾ ਬੰਦਾ ਬੜਾ ਮਹਾਨ ਹੈ, ਕੋਈ ਮਹਾਨ ਬਣਦਾ ਹੈ ਤੇ ਉਹਦੀਆਂ ਨੀਤੀਆਂ ਦੇ ਤਹਿਤ ਮਹਾਨ ਬਣਦਾ ਹੈ। ਐਗਜ਼ਾਮਪਲ, ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਦੇਸ਼ ਦੇ ਹੋ ਚੁੱਕੇ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਸਾਹਿਬ ਬੜੇ ਚੰਗੇ ਸਨ। ਹੁਣ ਕੋਈ ਵਿਰੋਧੀ ਬੰਦਾ ਹੋਵੇ, ਉਹਨਾਂ ਦਾ ਵਿਰੋਧੀ ਹੋਵੇ, ਦੂਜੀ ਪਾਰਟੀ ਦਾ ਹੋਵੇ, ਜਾਂ ਕੋਈ ਜਨਰਲੀ ਤੁਹਾਡੇ ਤੇ ਕੁਐਸਚਨ ਕਰ ਲਏ ਵੀ ਮਹਾਨ ਕਿਉਂ ਸੀ, ਹੁਣ ਕੀ ਕਹੋਗੇ? ਉਹਦਾ ਰੂਪ ਰੰਗ ਮਹਾਨ ਸੀ, ਕੱਦ ਕਾਠ ਮਹਾਨ ਸੀ, ਕੀ ਕਹੋਗੇ? ਨਹੀਂ, ਉਹਦੇ ਵੱਲੋਂ ਬਣਾਈਆਂ ਹੋਈਆਂ ਨੀਤੀਆਂ, ਉਹ ਨੀਤੀਆਂ ਜਿਹੜੀਆਂ ਨੀਤੀਆਂ ਕਰਕੇ ਦੇਸ਼ ਅਗਲੇ ਪਾਸੇ ਨੂੰ ਵਧਦਾ ਗਿਆ, ਕਦਮ ਅੱਗੇ ਵਧਾਉਂਦਾ ਰਿਹਾ, ਉਚਾਈ ਤੇ ਜਾਂਦਾ ਰਿਹਾ, ਉਹ ਨੀਤੀਆਂ ਦੀ ਪੰਡ ਖੋਲ੍ਹ ਕੇ ਰੱਖੋਗੇ ਵੀ ਆਹ ਨੀਤੀ ਉਹਦੀ ਚੰਗੀ ਸੀ, ਆਹ ਨੀਤੀ ਚੰਗੀ ਸੀ, ਤਾਂ ਮੈਂ ਉਹਨੂੰ ਕਹਿ ਰਿਹਾ ਮਹਾਨ ਹੈ। ਠੀਕ ਦੂਜੇ ਪਾਸੇ ਅਗਰ ਤੁਸੀਂ ਇਹ ਕਹੋ ਵੀ ਡਾਕਟਰ ਮਨਮੋਹਨ ਸਿੰਘ ਬੜੇ ਚੰਗੇ ਬੰਦੇ ਸਨ, ਬੜੇ ਮਹਾਨ ਬੰਦੇ ਸਨ, ਤੇ ਹੁਣ ਫੇਰ ਕੋਈ ਨਾ ਕੋਈ ਪ੍ਰਸ਼ਨ ਕਰਤਾ ਮਿਲ ਜਾਏਗਾ, ਵਿਰੋਧੀ ਪਾਰਟੀ ਦਾ ਹੋ ਸਕਦਾ ਹੈ ਜਾਂ ਆਮ ਹੋ ਸਕਦਾ ਹੈ। ਉਹ ਕਹੇਗਾ ਵੀ ਕੀ ਮਹਾਨ ਹੈ ਉਹਦਾ, ਕੱਦ ਕਰਕੇ ਕਹਿ ਰਹੇ ਹੈ, ਰੂਪ ਰੰਗ ਕਰਕੇ ਕਹਿ ਰਹੇ ਹੈ? ਤੁਸੀਂ ਕਹੋਗੇ ਨਹੀਂ। ਫਿਰ ਕਿਉਂ? ਤੁਸੀਂ ਫਿਰ ਦੁਬਾਰਾ ਉਹਦੀਆਂ ਬਣਾਈਆਂ ਹੋਈਆਂ ਨੀਤੀਆਂ ਦੀ ਗੰਢ ਖੋਲੋਗੇ, ਪੰਡ ਖੋਲੋਗੇ ਤੇ ਉਹ ਗਿਣਾਉਣੀਆਂ ਸ਼ੁਰੂ ਕਰੋਗੇ ਵੀ ਉਹਦੀ ਆਹ ਨੀਤੀ ਚੰਗੀ, ਆਹ ਨੀਤੀ ਚੰਗੀ, ਉਹਦੇ ਸਮੇਂ 'ਚ ਜ਼ੀਰੋ ਤੇ ਆਈ ਜੀਡੀਪੀ ਅੱਗੇ ਗਈ, ਉਹਦੇ ਸਮੇਂ 'ਚ ਆਹ ਚੰਗਾ ਕੰਮ ਹੋਇਆ, ਉਹਦੇ ਚੰਗੇ ਸਮੇਂ 'ਚ ਆਹ ਚੰਗਾ ਕੰਮ ਹੋਇਆ, ਨੀਤੀਆਂ ਗਿਣਾਓਗੇ। ਕਿਸੇ ਸਟੇਟ ਦਾ ਸੀਐਮ ਚੰਗਾ ਹੈ, ਉਹ ਨੀਤੀਆਂ ਕਰਕੇ ਕਹਿ ਰਹੇ ਹੋ। ਕਿਸੇ ਸਟੇਟ ਦਾ ਸੀਐਮ ਚੰਗਾ ਨਹੀਂ ਤੇ ਉਹਦੀਆਂ ਨੀਤੀਆਂ ਕਰਕੇ ਕਹਿ ਰਹੇ ਹੋ ਕਿ ਉਹ ਚੰਗਾ ਨਹੀਂ। ਕਿਸੇ ਬੰਦੇ ਦੀਆਂ ਬਣਾਈਆਂ ਹੋਈਆਂ ਨੀਤੀਆਂ ਉਹਨੂੰ ਮਹਾਨ ਬਣਾ ਦਿੰਦੀਆਂ ਨੇ, ਬਣਾਈਆਂ ਹੋਈਆਂ ਨੀਤੀਆਂ ਉਹਦਾ ਬੇੜਾ ਗਰਕ ਕਰ ਦਿੰਦੀਆਂ ਨੇ। ਚਲੋ ਮੈਂ ਇੱਕ ਹੋਰ ਗੱਲ ਕਹਿ ਦਿਆਂ, ਜਿਹੜੇ ਦੇਸ਼ ਦੇ ਆਗੂ ਹੁੰਦੇ ਨੇ ਜਾਂ ਕੌਮ ਦੇ ਆਗੂ ਹੁੰਦੇ ਨੇ, ਅਗਰ ਉਹਨਾਂ ਦੀਆਂ ਨੀਤੀਆਂ ਸਹੀ ਨੇ ਤੇ ਕੌਮ ਨੂੰ ਸਿਖਰ ਤੇ ਲਿਜਾ ਕੇ ਖੜ੍ਹੀ ਕਰ ਦਿੰਦੇ ਨੇ। ਅਗਰ ਨੀਤੀਆਂ ਸਹੀ ਨੇ ਤੇ ਦੇਸ਼ ਨੂੰ ਸਭ ਤੋਂ ਅੱਗੇ ਲਿਜਾ ਕੇ ਖੜ੍ਹਾ ਕਰ ਦਿੰਦੇ ਨੇ। ਤੇ ਅਗਰ ਉਹਦੀਆਂ ਨੀਤੀਆਂ ਸਹੀ ਨਹੀਂ ਤੇ ਸਿਖਰ ਤੇ ਬੈਠੀ ਹੋਈ ਕੌਮ ਡੁੱਬ ਜਾਂਦੀ ਹੈ, ਸਿਖਰ ਤੇ ਬੈਠਾ ਹੋਇਆ ਦੇਸ਼ ਡੁੱਬ ਜਾਂਦਾ ਹੈ। ਕਿਉਂ? ਕਿਉਂਕਿ ਉਹਨਾਂ ਦੀਆਂ ਨੀਤੀਆਂ ਸਹੀ ਨਹੀਂ। ਤੁਸੀਂ ਘੁੰਮਣ ਫਿਰਨ ਵਾਸਤੇ ਕਿਧਰੇ ਗਏ ਹੋ, ਉੱਥੋਂ ਵਾਪਸ ਆਣ ਕੇ ਕਹਿੰਦੇ ਹੋ ਵੀ ਫਲਾਣਾ ਦੇਸ਼ ਬੜਾ ਚੰਗਾ ਹੈ, ਸਵਰਗ ਵਰਗਾ ਦੇਸ਼ ਹੈ। ਕਿਉਂ ਕਹਿ ਰਹੇ ਹੋ? ਰੋਡ ਤੇ ਚੱਲਣ ਦੀ ਨੀਤੀ ਸਹੀ ਹੋਏਗੀ, ਰੁਕਣ ਵਾਲੇ ਥਾਂ ਤੇ ਲੋਕ ਰੁਕਦੇ ਹੋਣਗੇ, ਚੱਲਣ ਵਾਲੇ ਥਾਂ ਤੇ ਲੋਕ ਚੱਲਦੇ ਹੋਣਗੇ, ਉੱਥੋਂ ਸਾਫ਼ ਸਫਾਈ ਤੁਹਾਨੂੰ ਚੰਗੀ ਮਿਲੀ ਹੋਏਗੀ। ਆਦਿ ਨੀਤੀਆਂ ਨੂੰ ਸਾਹਮਣੇ ਰੱਖ ਕੇ ਕਹਿ ਦਿੱਤਾ ਦੇਸ਼ ਬੜਾ ਸਵਰਗ ਵਰਗਾ ਹੈ ਜਾਂ ਦੇਸ਼ ਬੜਾ ਨਰਕ ਵਰਗਾ ਹੈ। ਤੁਹਾਡੀਆਂ ਨੀਤੀਆਂ ਤੈਅ ਕਰਨਗੀਆਂ ਤੁਸੀਂ ਬੰਦੇ ਕਿੰਨੇ ਮਹਾਨ ਹੋ ਤੇ ਕਿੰਨੇ ਮਹਾਨ ਨਹੀਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।